ਬਿਜਲੀ ਫ੍ਰੀ, ਬਿਜਲੀ ਫ੍ਰੀ। ਜਦੋਂ ਬੀਬਾ ਜੀ ਬਿਜਲੀ ਫ੍ਰੀ ਤੇ ਬੋਲੇ, ਉੱਥੋਂ ਵੀ ਇੱਕ ਬੀਬੀ ਉੱਠ ਕੇ ਬੋਲ ਪਈ। ਇੱਕ ਬੀਬੀ ਉੱਠੀ, ਕਹਿੰਦੇ ਭਾਈ ਸਾਡੇ ਤਾਂ ਬਿਜਲੀ ਫ੍ਰੀ ਹੋਈ ਨਹੀਂ,
ਪਹਿਲੇ ਸਾਲ ਦੇ ਵਿੱਚ ਵਿੱਚ ਇਹ ਕਹਿ ਤਾ ਹੋਵੇ ਬਿਜਲੀ ਦੇ ਬਿੱਲ ਮਾਫ।
ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਔਰਤ ਨੂੰ ਹਜ਼ਾਰ ਰੁਪਇਆ ਦੇਵਾਂਗੇ। ਉਦੋਂ ਵੀ ਇੱਕ ਬੀਬੀ ਬੋਲ ਪੈਂਦੀ ਆ।
ਮੈਨੂੰ ਪਤਾ ਹੈ ਕਿ ਇੱਕ ਹਜ਼ਾਰ ਰੁਪਏ ਦੀ ਗਰੰਟੀ ਦੀ ਗੱਲ ਸਰਕਾਰ ਨੇ ਕੀਤੀ ਸੀ।
ਸਾਡਾ ਪੈਨਸ਼ਨ ਵੀ ਨਹੀਂ ਵੱਧੀ ਬੇਟੇ, ਜਦੋਂ ਸਮਿਆਂ ਚ ਵਗ ਉਦੋਂ ਭੱਜਣ।
ਭਗਵੰਤ ਸਿੰਘ ਮਾਨ ਤਾਂ ਬਹੁਤ ਕੁਝ ਕਹਿੰਦੇ ਹੁੰਦੇ ਸੀ, ਉਹ ਤਾਂ ਕਹਿੰਦੇ ਸੀ ਕਿ ਡਲਾ ਤੋਂ ਡਲਾ ਹੋਤਾ ਹੈ, ਪਰ ਹੁਣ ਮੈਨੂੰ ਲੱਗਦਾ ਇਹ ਸਵਾਲ ਵੀ ਇਹਨਾਂ ਦੇ ਡਲਿਆਂ ਵਾਂਗੂ ਵੱਜੇ ਆ।
ਕਿਤੇ ਨਾ ਕਿਤੇ ਊਣਤਾਈਆਂ ਰਹਿ ਗਈਆਂ ਹੋਣਗੀਆਂ, ਕਮੀਆਂ ਪੇਸ਼ੀਆਂ ਰਹਿ ਗਈਆਂ ਹੋਣਗੀਆਂ।
ਅਗਲੀ ਵਾਰ ਤੁਸੀਂ ਵੋਟਾਂ ਮੰਗਣ ਆਏ ਨਾ, ਇਹ ਲੋਕ ਤੁਹਾਨੂੰ ਉਦੋਂ ਦੱਸਣਗੇ ਊਣਤਾਈਆਂ ਕੀ ਹੁੰਦੀਆਂ ਨੇ। ਇਹ ਲੋਕ ਤੁਹਾਨੂੰ ਉਦੋਂ ਦੱਸਣਗੇ ਕਿ ਜਿਹੜੀਆਂ ਕਮੀਆਂ ਰਹੀਆਂ ਨੇ ਉਹ ਕੀ ਹੁੰਦੀਆਂ ਨੇ। ਨੌਜਵਾਨ ਨੇ ਤਿੰਨ ਮੁੱਦੇ ਖੜੇ ਕੀਤੇ ਸੀ, ਤਿੰਨਾਂ ਮੁੱਦਿਆਂ ਦੇ ਵਿੱਚੋਂ ਦੋ ਮੁੱਦਿਆਂ ਤੇ ਬੀਬਾ ਜੀ ਨਹੀਂ ਬੋਲੇ। MLA ਸਾਹਿਬਾਂ ਇੱਕ ਗੱਲ ਤੱਕ ਨਸ਼ੇ ਤੇ ਨਹੀਂ ਕਰਦੇ। ਭਾਈ ਤੁਸੀਂ ਆਏ ਹੋ, ਝੂਠਾ ਧਰਵਾਸਾ ਹੀ ਦੇ ਦਿੰਦੇ ਕਿ ਅਸੀਂ ਜਿਹੜਾ ਇਹਨੂੰ ਖਤਮ ਕਰਾਂਗੇ। ਉੱਥੋਂ ਨੌਜਵਾਨ ਕਹਿੰਦਾ ਕਿ ਤੁਸੀਂ ਅੱਠ ਸਾਲਾਂ ਬਾਅਦ ਆਏ ਹੋ, ਪਰ ਬੀਬਾ ਜੀ ਉੱਥੇ ਖੜੇ ਹੋ ਕਿ ਨਹੀਂ ਅੱਠ ਨਹੀਂ ਮੈਂ ਸੱਤ ਸਾਲਾਂ ਬਾਅਦ ਆਈ ਹਾਂ। ਇੱਕ MLA ਦਾ ਇੱਕ ਪਿੰਡ ਦੇ ਵਿੱਚ ਸੱਤ ਸਾਲਾਂ ਬਾਅਦ ਆਉਣਾ, ਬੀਬਾ ਜੀ ਸ਼ਾਇਦ ਉਹਨੂੰ ਪ੍ਰਾਊਡ ਦੇ ਨਾਲ ਕਹਿ ਰਿਹਾ ਕਿ ਨਹੀਂ ਨਹੀਂ ਮੈਂ ਸੱਤ ਸਾਲਾਂ ਬਾਅਦ ਆਈ ਹਾਂ। ਗੁੱਸੇ ਨਹੀਂ ਹੋਣਾ ਚਾਹੀਦਾ। ਬੀਬਾ ਜੀ ਉੱਥੇ ਥੋੜ੍ਹੇ ਜਿਹੇ ਗੁੱਸੇ ਦੇ ਵਿੱਚ ਜ਼ਰੂਰ ਲੱਗੇ, ਜਿਵੇਂ ਉਸ ਨੌਜਵਾਨ ਨੂੰ ਜਵਾਬ ਵੀ ਦਿੱਤਾ ਇੱਕ ਦੋ ਗੱਲਾਂ ਦੇ ਉੱਪਰ। ਤੁਹਾਡੇ ਖੁਦ ਦੇ ਲੀਡਰ ਨੇ ਭਗਵੰਤ ਸਿੰਘ ਮਾਨ, ਹੁਣ ਤੱਕ ਉਹ ਵੀ ਉਹੀ ਕਹਿੰਦੇ ਰਹੇ ਨੇ ਕਿ ਭਾਈ ਲੀਡਰਾਂ ਨੂੰ ਸਵਾਲ ਕਰਿਆ ਕਰੋ, ਇਹ ਤੁਹਾਡੀਆਂ ਵੋਟਾਂ ਦੇ ਨਾਲ ਬਣ ਕੇ ਆਉਂਦੇ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਸੁਰਿੰਦਰ ਕੰਬੋਜ। ਅੱਜ ਗੱਲ ਕਰਦੇ ਹਾਂ ਬੀਬੀ ਬਲਜਿੰਦਰ ਕੌਰ ਜੀ ਬਾਰੇ, ਜੋ ਪਿਛਲੇ ਦਿਨੀ ਪਿੰਡ ਸ਼ੇਰਗੜ੍ਹ ਵਿੱਚ ਜਾਂਦੇ ਨੇ। ਪਿੰਡ ਦੇ ਲੋਕਾਂ ਵੱਲੋਂ ਉਹਨਾਂ ਨੂੰ ਕੋਈ ਤਿੱਖੇ ਸਵਾਲ ਕੀਤੇ ਜਾਂਦੇ ਨੇ, ਉਸ ਬਾਰੇ ਅੱਜ ਗੱਲ ਗੱਲ ਕਰਦੇ ਹਾਂ। ਸਾਡੇ ਨਾਲ ਨੇ ਬਾਈ jass grewal ਜੀ। ਬਾਈ ਜੀ, ਤੁਸੀਂ ਕਿਵੇਂ ਦੇਖਦੇ ਹੋ ਇਹਦੇ ਬਾਰੇ?
ਜਿਹੜੀ ਤੁਸੀਂ ਗੱਲ ਕਰੀ ਆ ਕਿ ਵੀ ਬਲਜਿੰਦਰ ਕੌਰ MLA ਤਲਵੰਡੀ ਸਾਬੋ ਨੇ, ਪਹਿਲਾਂ ਮੈਂ ਮਸਲਾ ਤੋਂ ਸਾਰੇ ਤੋਂ ਜਾਣੂ ਕਰਵਾ ਦੇਵਾਂ ਮਸਲਾ ਕੀ ਆ। ਅਸਲ ਦੇ ਵਿੱਚ ਬੀਬੀ ਬਲਜਿੰਦਰ ਕੌਰ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦੇ ਹਲਕੇ ਦਾ ਪਿੰਡ ਆ ਸ਼ੇਰਗੜ੍ਹ, ਸ਼ੇਰਗੜ੍ਹ ਦੇ ਵਿੱਚ ਜਾਂਦੇ ਨੇ। ਸ਼ੇਰਗੜ੍ਹ ਦੇ ਵਿੱਚ ਇਕੱਠ ਕੀਤਾ ਹੁੰਦਾ, ਜਿੰਨਾ ਕੁ ਸਾਨੂੰ ਪਤਾ ਲੱਗਾ ਕਿ ਸ਼ਾਇਦ ਗਲੀਆਂ ਦੇ ਤੇ ਛੱਪੜ ਦੇ ਕਿਸੇ ਤਰ੍ਹਾਂ ਦੇ ਕੋਈ ਉਦਘਾਟਨ ਦੇ ਲਈ ਉਹ ਜਾਂਦੇ ਨੇ, ਉੱਤੇ ਕੋਈ ਗ੍ਰਾਂਟ ਦੇਣ ਦੇ ਲਈ ਤਕਰੀਬਨ ਇੱਕ ਕਰੋੜ ਰੁਪਇਆ, ਜੋ ਜਿੰਨਾ ਕੁ ਸਾਨੂੰ ਪਤਾ ਲੱਗਾ ਉਸ ਗ੍ਰਾਂਟ ਦੇ ਲਈ ਜਾਂਦੇ ਨੇ। ਉਸ ਤੋਂ ਪਹਿਲਾਂ ਇੱਕ ਨੌਜਵਾਨ ਉਸ ਪਿੰਡ ਦਾ ਆਉਂਦਾ ਹੈ, ਸ਼ਾਇਦ ਜਗਸੀਰ ਸਿੰਘ ਨਾਮ ਹੈ ਉਹਨਾਂ ਦਾ। ਜਗਸੀਰ ਸਿੰਘ ਖੜਾ ਹੁੰਦਾ ਹੈ ਤਾਂ ਜਗਸੀਰ ਸਿੰਘ ਦੇ ਵੱਲੋਂ ਸਵਾਲ ਕੀਤੇ ਜਾਂਦੇ ਨੇ। ਪਹਿਲਾਂ ਤਾਂ ਮੈਂ ਨੌਜਵਾਨ ਨੂੰ ਵੀ ਦਾਦ ਦੇਵਾਂਗਾ ਕਿ ਜਿਸ ਤਰ੍ਹਾਂ ਦੇ ਨਾਲ, ਕਿਉਂਕਿ ਇਹ ਸੁਖਾਲਾ ਨਹੀਂ ਹੁੰਦਾ ਜਦੋਂ ਮੌਕੇ ਦੀ ਸਰਕਾਰ ਹੋਵੇ, ਮੌਕੇ ਦੇ MLA ਹੋਣ ਤੇ ਤਕਰੀਬਨ ਦੋ ਸਾਲ ਸੁਰਿੰਦਰ ਪਏ ਹੋਣ ਹਾਲੇ ਸੋ ਸਰਕਾਰ ਦੇ ਦੋ ਸਵਾ ਦੋ ਸਾਲ ਪਏ ਹੋਣ ਤੇ ਉਸ MLA ਨੂੰ ਮੂੰਹ ਤੇ ਸਵਾਲ ਖੜੇ ਕਰਨੇ ਕੋਈ ਸੁਖਾਲਾ ਨਹੀਂ ਹੁੰਦਾ। ਪਰ ਉਹ ਨੌਜਵਾਨ ਖੜਾ ਹੁੰਦਾ ਆ। ਪਹਿਲੀ ਗੱਲ ਤਾਂ ਉਸ ਨੌਜਵਾਨ ਦੇ ਵੱਲੋਂ ਕਹਿੰਦੇ ਕਿ ਅੱਠ ਸਾਲਾਂ ਬਾਅਦ ਬੀਬੀ ਜੀ ਸਾਡੇ ਪਿੰਡ ਦੇ ਵਿੱਚ ਆਏ ਨੇ।
ਇਹ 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 ਬੜੀ ਵੱਡੀ ਗੱਲ ਆ ਕਿ ਇੱਕ MLA ਹੋਣ ਤੇ ਅੱਠ ਸਾਲਾਂ ਬਾਅਦ ਇੱਕ ਪਿੰਡ ਦੇ ਵਿੱਚ ਆਏ ਹੋਣ। ਹਾਲਾਂਕਿ ਉਸ ਤੋਂ ਬਾਅਦ ਬੀਬੀ ਜੀ ਨੇ ਉਹਨਾਂ ਨੂੰ ਕਿਹਾ ਵੀ ਕਿ ਮੈਂ ਅੱਠ ਨਹੀਂ ਭਾਈ ਸੱਤ ਸਾਲਾਂ ਬਾਅਦ ਆਈ, ਮਤਲਬ ਬੜੇ ਮਾਣ ਦੇ ਨਾਲ ਕਿਹਾ ਬੀਬੀ ਜੀ ਨੇ ਕਿ ਮੈਂ ਅੱਠ ਸਾਲਾਂ ਬਾਅਦ ਨਹੀਂ, ਮੈਂ ਸੱਤ ਸਾਲਾਂ ਬਾਅਦ ਆਈ ਹਾਂ। ਤਾਂ ਬੀਬੀ ਜੀ ਸੱਤ ਸਾਲਾਂ ਬਾਅਦ ਫਿਰ ਕਿਉਂ ਆਏ ਹੋ? ਇਹ ਪਿੰਡ ਤੁਹਾਡਾ, ਤੁਹਾਡੇ ਹਲਕੇ ਦਾ ਕੰਮ ਤੁਸੀਂ ਕਰਨੀ, ਸੱਤ ਸਾਲਾਂ ਬਾਅਦ ਕਿਉਂ ਆਏ ਹੋ? ਚਲੋ ਉਹ ਗੱਲ ਵੱਖਰੀ ਆ। ਉਸ ਤੋਂ ਬਾਅਦ ਉਹਨੇ ਤਿੰਨ ਮੁੱਦੇ, ਮੇਨ ਮੁੱਦੇ ਜਿਹੜੇ ਨੇ ਉਹ ਨੌਜਵਾਨ ਰੱਖਦਾ ਆ। ਸਭ ਤੋਂ ਪਹਿਲਾ ਮੁੱਦਾ ਕਿਹੜਾ ਆ? ਸਭ ਤੋਂ ਪਹਿਲਾ ਮੁੱਦਾ ਉਹ ਰੱਖਦਾ ਆ ਨਸ਼ੇ ਦਾ ਮੁੱਦਾ, ਜਿਹੜਾ ਇਕੱਲੇ ਸ਼ੇਰਗੜ੍ਹ ਪਿੰਡ ਦਾ ਮੁੱਦਾ ਨਹੀਂ ਆ, ਇਹ ਪੂਰੇ ਪੰਜਾਬ ਭਰ ਦਾ ਮੁੱਦਾ। ਤੇ ਇਸ ਮੁੱਦੇ ਤੇ ਸਰਕਾਰ ਆਉਣ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਜਿਹੜੀ ਸੀ ਉਹਨਾਂ ਨੇ ਕਿਸੇ ਵੇਲੇ ਬਿਕਰਮ ਮਜੀਠੀਆ ਦੇ ਪੋਸਟਰ ਤੱਕ ਲਵਾਤੇ ਸੀ ਕਿ ਭਾਈ ਚਿੱਟੇ ਦਾ ਵਪਾਰ ਬਿਕਰਮ ਮਜੀਠੀਆ ਕਰਦਾ ਹੈ। ਤੇ ਇਹ ਵੀ ਕਹਿੰਦੇ ਹੁੰਦੇ ਸੀ ਜਦੋਂ ਸਾਡੀ ਸਰਕਾਰ ਆਊਗੀ ਅਸੀਂ ਇਹ ਚਿੱਟਾ ਝਟਪਟ ਦੇ ਵਿੱਚ ਖਤਮ ਕਰ ਦਿਆਂਗੇ, ਇਹ ਕਹਿੰਦੇ ਹੁੰਦੇ ਸੀ। ਤੇ ਪਹਿਲਾ ਸਵਾਲ ਉਸ ਨੌਜਵਾਨ ਨੇ ਉਹੀ ਖੜਾ ਕੀਤਾ ਕਿ ਭਾਈ ਸਾਡੇ ਸ਼ੇਰਗੜ੍ਹ ਪਿੰਡ ਦੇ ਵਿੱਚ, ਉਹ ਕਹਿੰਦਾ ਕਿ ਹਾਲਾਂਕਿ ਪੂਰੇ ਪੰਜਾਬ ਦੇ ਵਿੱਚ ਚਿੱਟਾ ਆ, ਪਰ ਸਾਡੇ ਪਿੰਡ ਦੇ ਵਿੱਚ ਗਲੀ ਗਲੀ ਦੇ ਵਿੱਚ ਚਿੱਟਾ ਵਿਕਦਾ ਹੈ। ਤੇ ਉਹ ਕਹਿੰਦਾ ਕਿ ਕੈਪਸੂਲ ਉਹ ਵੀ ਸਾਡੇ ਪਿੰਡ ਦੇ ਵਿੱਚ ਮੈਡੀਕਲ ਸਟੋਰ ਤੋਂ ਚਾਹੇ ਲੋਕ ਘਰਾਂ ਦੇ ਵਿੱਚ ਵੀ ਵੇਚੀ ਜਾਂਦੇ ਆ। ਇਹ ਸਵਾਲ ਵੀ ਉਸ ਨੌਜਵਾਨ ਨੇ ਖੜਾ ਕੀਤਾ, ਪਹਿਲਾ ਸਵਾਲ। ਦੂਜਾ ਐਜੂਕੇਸ਼ਨ ਦਾ, ਜਿਹੜਾ ਢੰਡੋਰਾ ਇਹ ਪਾਰਟੀ ਪਿੱਟ ਕੇ ਆਈ ਸੀ ਕਿ ਐਜੂਕੇਸ਼ਨ ਮਾਡਲ ਜਾਂ ਦਿੱਲੀ ਦਾ ਸਿੱਖਿਆ ਮਾਡਲ, ਉਸ ਦਾ ਢੰਡੋਰਾ ਇਹਨਾਂ ਨੇ ਪਿੱਟਿਆ ਸੀ। ਉਹ ਕਹਿੰਦਾ ਕਿ ਸਾਡਾ ਸਕੂਲ ਅੱਠਵੀਂ ਤੱਕ ਸੀ, ਪਿਛਲੀ ਸਰਕਾਰ ਵੇਲੇ ਸਾਡਾ ਸਕੂਲ ਜਿਹੜਾ ਉਹ ਪ੍ਰਮੋਟ ਹੁੰਦਾ ਆ ਦਸਵੀਂ ਤੱਕ ਹੁੰਦਾ ਆ। ਜਦੋਂ ਇਹ ਸਰਕਾਰ ਆਉਂਦੀ ਆ ਸਾਨੂੰ ਇਹ ਆਸ ਉਮੀਦ ਸੀ ਕਿ ਇਹ ਸਰਕਾਰ ਆਈ ਆ ਸਾਡਾ ਸਕੂਲ ਦਸਵੀਂ ਤੱਕ ਹੁਣ ਸਹੀ ਤਰੀਕੇ ਨਾਲ ਚੱਲੂਗਾ। ਪਰ ਦੁੱਖ ਦੀ ਗੱਲ, ਦੁੱਖਾਂਤ ਦੀ ਗੱਲ ਇਹ, ਇਹਨਾਂ ਨੇ ਉਸ ਨੂੰ ਅੱਗੇ ਉਹ ਤਾਂ ਕੀ ਉਹਦੇ ਵਿੱਚ ਕੁਛ ਨਾ ਕੁਛ ਕਰਨਾ ਸੀ। ਉਹ ਕਹਿੰਦਾ ਕਿ ਸਾਡਾ ਸਾਨੂੰ ਸਟਾਫ ਹੀ ਨਹੀਂ ਮਿਲਿਆ, ਸਾਡਾ ਸਕੂਲ ਦੁਬਾਰਾ ਅੱਠਵੀਂ ਤੱਕ ਹੋ ਗਿਆ। ਮਤਲਬ ਉਹ ਐਜੂਕੇਸ਼ਨ ਮਾਡਲ ਜਿਸ ਮਾਡਲ ਦੀ ਇਹ ਗੱਲ ਕਰਦੇ ਸੀ, ਉਹਦੀ ਗਰਾਊਂਡ ਦੀ ਸੱਚਾਈ ਸ਼ੇਰਗੜ੍ਹ ਪਿੰਡ ਦੀ ਇਹ ਆ। ਤੀਜਾ ਪਾਣੀ ਦੇ ਮਸਲੇ ਦੀ ਉਹ ਗੱਲ ਕਰਦਾ ਕਿ ਸੀ ਸਾਡੇ ਪਿੰਡ ਦੇ ਵਿੱਚ ਭਾਈ ਤਿੰਨ ਗੰਦੇ ਨਾਲੇ ਜਿਹੜੇ ਨੇ ਉਹ ਸਾਡੇ ਪਿੰਡ ਦੇ ਵਿੱਚ ਪਾ ਤੇ ਸਾਡੇ ਪਿੰਡ ਦੇ ਵਿੱਚ ਸੁੱਟੇ ਜਾਂਦੇ ਨੇ। ਉਹ ਹਾਲਾਂਕਿ ਬੀਬਾ ਜੀ ਵੱਲੋਂ ਕਿਹਾ ਗਿਆ ਕਿ ਭਾਈ ਪਿੰਡ ਦੇ ਨਾਲਿਆਂ ਦਾ ਮਸਲਾ ਮੇਰੇ ਕੋਲੇ, ਜਾਂ ਸੀਵਰੇਜ ਦਾ ਮਸਲਾ ਜਿਹੜਾ ਬਠਿੰਡੇ ਦਾ ਵੀ ਸ਼ਾਇਦ ਸੀਵਰੇਜ ਦੀ ਗੱਲ ਕਰਦਾ ਕਿ ਸਾਡੇ ਪਿੰਡ ਦੇ ਵਿੱਚ ਵੀ ਕੁਝ ਪਾਣੀ ਪੈਂਦਾ, ਉਹਦੀ ਵੀ ਗੱਲ ਕਰਦਾ। ਉਹ ਕਹਿੰਦੇ ਨੇ ਕਿ ਮੇਰੇ ਧਿਆਨ ਦੇ ਵਿੱਚ ਨਹੀਂ ਸੀ ਤੇ ਇਹਦੇ ਤੇ ਅੱਗੇ ਤੋਂ ਗੌਰ ਫਰਮਾਇਆ ਜਾਊਗਾ। ਇਹ ਨੌਜਵਾਨ ਉਹ ਸਵਾਲ ਖੜੇ ਕਰਦਾ। ਉਸ ਤੋਂ ਬਾਅਦ ਸਰਪੰਚ ਸਾਹਿਬ ਆਉਂਦੇ ਨੇ, ਹਾਲਾਂਕਿ ਉਹ ਥੋੜ੍ਹਾ ਜਿਹਾ ਪੋਚਾ ਵੀ ਫੇਰਦੇ ਨੇ ਕਿ ਨਹੀਂ ਕਾਹਲੀ ਦੇ ਵਿੱਚ ਬੋਲ ਹੋ ਗਿਆ ਜਾਂ ਹਨਾ ਥੋੜ੍ਹਾ ਬਹੁਤ ਜਿਹੜਾ ਹੁੰਦਾ ਹੈ ਉਹ ਕਰਦੇ ਨੇ। ਉਸ ਤੋਂ ਬਾਅਦ MLA ਸਾਹਿਬ ਆਉਂਦੇ ਨੇ। ਜਦੋਂ MLA ਸਾਹਿਬਾ ਆਉਂਦੇ ਨੇ ਤਾਂ ਮੈਂ ਹੈਰਾਨ ਰਹਿ ਗਿਆ ਕਿ MLA ਸਾਹਿਬਾ ਤਕਰੀਬਨ ਬਾਰਾਂ ਪੰਦਰਾਂ ਮਿੰਟ ਬੋਲਦੇ ਨੇ। ਨੌਜਵਾਨ ਨੇ ਤਿੰਨ ਮੁੱਦੇ ਖੜੇ ਕੀਤੇ ਸੀ, ਤਿੰਨਾਂ ਮੁੱਦਿਆਂ ਦੇ ਵਿੱਚੋਂ ਦੋ ਮੁੱਦਿਆਂ ਤੇ ਬੀਬਾ ਜੀ ਨਹੀਂ ਬੋਲੇ, ਜਿਹਦੇ ਵਿੱਚ ਨਸ਼ੇ ਦਾ ਮੁੱਦਾ ਸੀ, ਜਿਹਦੇ ਵਿੱਚ ਐਜੂਕੇਸ਼ਨ ਦਾ ਮੁੱਦਾ ਸੀ। ਨਾਲੇ ਦੇ ਮੁੱਦੇ ਤੇ ਬੀਬਾ ਜੀ ਬੋਲਦੇ ਨੇ, ਉਹ ਬੋਲਦੇ ਕਿਸ ਤਰ੍ਹਾਂ ਦੇ ਨਾਲ ਨੇ? ਉਹ ਬੋਲਦੇ ਇਹ ਨੇ ਕਿ ਭਾਈ ਮੇਰੇ ਧਿਆਨ ਦੇ ਵਿੱਚ ਨਹੀਂ ਸੀ। ਤਾਂ ਮੈਡਮ ਜੀ ਜਿਹੜਾ ਨਸ਼ੇ ਦਾ ਮੁੱਦਾ ਉਹ ਤਾਂ ਤੁਹਾਡੇ ਧਿਆਨ ਦੇ ਵਿੱਚ ਆ ਨਾ। ਨਸ਼ੇ ਦੇ ਮੁੱਦੇ ਤੇ ਤੁਹਾਡੀ ਸਰਕਾਰ, ਤੁਹਾਡਾ ਹਰ ਲੀਡਰ ਇਹ ਕਹਿੰਦਾ ਸੀ ਕਿ ਅਸੀਂ ਨਸ਼ਾ ਖਤਮ ਕਰ ਦਿਆਂਗੇ, ਤੇ ਇੱਕ ਪਿੰਡ ਦੇ ਵਿੱਚੋਂ ਨੌਜਵਾਨ ਖੜਾ ਹੋ ਕੇ ਤੁਹਾਡੇ ਸਾਹਮਣੇ ਇਹ ਕਹਿੰਦਾ ਕਿ ਸਾਡੇ ਪਿੰਡ ਦੇ ਵਿੱਚ ਨਸ਼ਾ ਵਿਕਦਾ, ਸਾਡੇ ਪਿੰਡ ਦੇ ਵਿੱਚ ਕੈਪਸੂਲ ਵਿਕਦਾ। ਤੇ ਐਦੂੰ ਹੋਰ ਨਿੰਦਣਯੋਗ ਗੱਲ ਕੀ ਹੋਊ ਕਿ ਮੁੱਖ MLA ਦੇ ਸਾਹਮਣੇ ਖੜ ਕੇ ਉਹ ਨੌਜਵਾਨ ਕਹਿੰਦਾ ਪਰ ਨਸ਼ੇ ਦੇ ਨਸ਼ੇ ਤੇ ਮੈਡਮ ਇੱਕ ਗੱਲ, MLA ਸਾਹਿਬਾਂ ਇੱਕ ਗੱਲ ਤੱਕ ਨਸ਼ੇ ਤੇ ਨਹੀਂ ਕਰਦੇ। ਕੈਪਸੂਲਾਂ ਦੀ ਗੱਲ ਉਹ ਨੌਜਵਾਨ ਕਰਦਾ, ਪਰ ਕੈਪਸੂਲਾਂ ਤੇ ਇੱਕ ਵੀ ਗੱਲ ਮੈਡਮ ਦੇ ਵੱਲੋਂ ਨਹੀਂ ਕੀਤੀ ਜਾਂਦੀ। ਉਹ ਭਾਈ ਤੁਸੀਂ ਆਏ ਹੋ ਝੂਠਾ ਧਰਵਾਸਾ ਹੀ ਦੇ ਦਿੰਦੇ, ਝੂਠਾ ਧਰਵਾਸਾ ਹੀ ਘੱਟੋ ਘੱਟ ਤੁਸੀਂ ਦੇ ਦਿੰਦੇ ਕਿ ਅਸੀਂ ਜਿਹੜਾ ਇਹਨੂੰ ਖਤਮ ਕਰਾਂਗੇ। ਉਹ ਵੱਡੇ ਸਵਾਲ ਪੁਲਿਸ ਪ੍ਰਸ਼ਾਸਨ ਤੇ ਵੀ ਖੜੇ ਕੀਤੇ ਕਿ ਜਦੋਂ ਅਸੀਂ ਨਸ਼ੇ ਤਸਕਰਾਂ ਨੂੰ ਪੁਲਿਸ ਦੇ ਕੋਲ ਲੈ ਕੇ ਜਾਂਦੇ ਹਾਂ ਤਾਂ ਥੋੜੇ ਸਮੇਂ ਬਾਅਦ ਨਸ਼ਾ ਤਸਕਰ ਜਿਹੜਾ ਉਹਨੂੰ ਛੱਡ ਦਿੰਦੇ। ਉਹ ਕਹਿੰਦੇ ਭਾਈ ਸਾਨੂੰ ਲੋੜ ਕੀ ਹੈ ਫਿਰ ਲੜਾਈ ਲੜਨ ਦੀ, ਜੇਕਰ ਨਸ਼ੇ ਤਸਕਰਾਂ ਨੂੰ ਜਿਨ੍ਹਾਂ ਨੂੰ ਅਸੀਂ ਲੜਾਈ ਲੜ ਕੇ ਪਹੁੰਚਾਉਣੇ ਆ ਸਲਾਖਾਂ ਦੇ ਪਿੱਛੇ ਤਾਂ ਉਹਨਾਂ ਨੂੰ ਛੱਡ ਦੋਗੇ ਤਾਂ ਫਿਰ ਜ਼ਰੂਰਤ ਕੀ ਆ। ਪਰ ਇਸ ਮੁੱਦੇ ਤੇ MLA ਬਲਜਿੰਦਰ ਕੌਰ ਇੱਕ ਪਰਸੈਂਟ ਵੀ ਨਹੀਂ ਬੋਲੇ। ਬੋਲੇ ਕੀ? ਉਹੀ ਜਿਹੜਾ ਪਹਿਲਾਂ ਤੋਂ ਹੁਣ ਦੋ ਪਿਛਲੇ ਤਿੰਨ ਸਾਲਾਂ ਤੋਂ ਹੁਣੇ ਢਾਈ ਸਾਲਾਂ ਤੋਂ ਹੁਣੇ ਬੋਲਦੇ ਆਏ ਆ, ਬਿਜਲੀ ਫ੍ਰੀ, ਬਿਜਲੀ ਫ੍ਰੀ। ਹੁਣ ਇੱਥੇ ਇੱਕ ਗੱਲ ਹੋਰ ਆ, ਜਦੋਂ ਬੀਬਾ ਜੀ ਬਿਜਲੀ ਫ੍ਰੀ ਤੇ ਬੋਲੇ ਉੱਥੋਂ ਵੀ ਇੱਕ ਬੀਬੀ ਉੱਠ ਕੇ ਬੋਲ ਪਈ। ਬੀਬਾ ਜੀ ਹਾਲੇ ਆਪਦੀ ਗੱਲ ਪੂਰੀ ਕਰ ਹੀ ਰਹੇ ਸੀ ਕਿ ਅਸੀਂ ਬਿਜਲੀ ਫ੍ਰੀ ਕਰਤੀ, ਇੱਕ ਬੀਬੀ ਉੱਠੀ ਕਹਿੰਦੇ ਭਾਈ ਸਾਡੇ ਤਾਂ ਬਿਜਲੀ ਫ੍ਰੀ ਹੋਈ ਨਹੀਂ। ਉਹ ਉਸ ਤੋਂ ਬਾਅਦ ਬੀਬਾ ਜੀ ਉਹਨੂੰ ਚੁੱਪ ਕਰਾਉਂਦੇ ਨਜ਼ਰ ਆਏ ਕਿ ਭਾਈ ਚੁੱਪ ਹੋ ਜਾਓ, ਚੁੱਪ ਹੋ ਜਾਓ, ਚੱਲ ਕੋਈ ਨਹੀਂ, ਤੁਹਾਡਾ ਇੱਕ ਅੱਧਾ ਰਹਿ ਗਿਆ ਹੋਣਾ, ਕਹਿੰਦੇ ਤੁਹਾਡੀ ਵੀ ਕਰ ਦਾਂਗੇ। ਤਾਂ ਮਤਲਬ ਇੱਕੋ ਢੰਡੋਰਾ ਇੱਕੋ ਢੰਡੋਰਾ ਪਿੱਟਿਆ। ਤੇ ਦੂਜੀ ਗੱਲ ਆਪਣੀ ਜਿੰਨੀ ਕੁ ਗ੍ਰਾਂਟ ਦੇਣ ਦੇ ਲਈ ਆਈ ਸੀ ਇੱਕ ਕਰੋੜ ਰੁਪਈਆ, ਉਹ ਗ੍ਰਾਂਟ ਗਿਣਾਈ ਕਿ ਅਸੀਂ ਇੰਨੀ ਗ੍ਰਾਂਟ ਭਾਈ ਇਹਨੂੰ ਦੇਣੀ ਹੈ, ਇੰਨੀ ਗ੍ਰਾਂਟ ਇਹਨੂੰ ਦੇਣੀ ਹੈ, ਇੰਨੀ ਗ੍ਰਾਂਟ ਜਿਹੜੀ ਹੈਗੀ ਇਹਨੂੰ ਦੇਣੀ ਆ। ਉਸ ਤੋਂ ਬਾਅਦ ਗੱਲ ਉਹ ਹਜ਼ਾਰ ਰੁਪਏ ਦੀ ਗੱਲ ਫਿਰ ਕਰਦੇ ਨੇ ਬੀਬਾ ਜੀ ਕਿ ਹਜ਼ਾਰ ਰੁਪਈਆ ਜਿਵੇਂ ਹੁਣ ਤੱਕ ਲੋਲੀਪੌਪ ਦਿੰਦੇ ਆਏ ਨੇ ਕਿ ਭਾਈ ਹਜ਼ਾਰ ਰੁਪਈਆ ਜਿਹੜਾ ਔਰਤਾਂ ਨੂੰ ਅਸੀਂ ਕਿਹਾ ਸੀ ਔਰਤਾਂ ਨੂੰ ਹਜ਼ਾਰ ਰੁਪਈਆ ਦੇਵਾਂਗੇ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਔਰਤਾਂ ਨੂੰ ਹਜ਼ਾਰ ਰੁਪਈਆ ਦੇਵਾਂਗੇ। ਉਦੋਂ ਵੀ ਇੱਕ ਬੀਬੀ ਬੋਲ ਪੈਂਦੀ ਆ, ਜਦੋਂ ਬੀਬਾ ਜੀ ਕਹਿੰਦੇ ਨੇ ਕਿ ਇੱਕ ਹਜ਼ਾਰ ਰੁਪਈਆ ਦੇਵਾਂ, ਇੱਕ ਬੀਬੀ ਕਹਿੰਦੀ ਭਾਈ ਸਾਡੇ ਸਾਡੀਆਂ ਤਾਂ ਪੈਨਸ਼ਨ ਹੀ ਕੱਟੀਆਂ ਗਈਆਂ, ਸਾਡੀਆਂ ਪੈਨਸ਼ਨ ਹੀ ਲੱਗੀਆਂ। ਫਿਰ ਬੀਬੀ ਬਲਜਿੰਦਰ ਕੌਰ ਫਿਰ ਉਹਨੂੰ ਝੱਟ ਦੇਣੇ ਜਿਹੜੀ ਹੈਗੀ ਉਹ ਚੁੱਪ ਕਰਨਾ, ਕੋਈ ਨਹੀਂ ਬੀਬੀ ਆਪਾਂ ਦੇਖਦੇ ਹਾਂ, ਬੀਬੀ ਆਪਾਂ ਦੇਖਦੇ ਹਾਂ। ਤਾਂ ਮਤਲਬ ਕੁੱਲ ਮਿਲਾ ਕੇ ਅਸੀਂ ਇੱਕ ਪਿੰਡ ਦੇ ਵਿੱਚ MLA ਆਉਂਦੇ ਨੇ, ਕਿਉਂਕਿ MLA ਨੁਮਾਇੰਦੇ ਨੇ, ਉਸ ਹਲਕੇ ਦੇ ਮਾਲਕ ਨੇ, ਹਲਕੇ ਦੇ ਵਿੱਚ ਕੀ ਬੁਰਾ ਹੋ ਰਿਹਾ ਕੀ ਚੰਗਾ ਹੋ ਰਿਹਾ ਸਭ ਕੁਝ MLA ਨੂੰ ਪਤਾ ਹੁੰਦਾ ਆ। MLA ਸਾਹਿਬਾ ਵੀ ਉੱਥੇ ਇਹ ਕਹਿੰਦੇ ਨੇ ਕਿ ਕਿਸੇ ਚੰਗੇ ਜਦੋਂ ਕੋਈ ਸਰਕਾਰ ਚੰਗਾ ਕੰਮ ਕਰਦੀ ਹੈ ਉਸ ਚੰਗੇ ਕੰਮ ਦੀ ਪ੍ਰਸ਼ੰਸਾ ਵੀ ਕਰਦਾ ਕਰੋ। ਚਲੋ ਅਸੀਂ ਵੀ ਕਹਿੰਦੇ ਆ ਕਿ ਤੁਸੀਂ ਵਾਹ ਵਾਹੀ ਕਰਦੇ ਹੋ ਕਿ ਅਸੀਂ ਲੋਕਾਂ ਦੇ ਬਿੱਲ ਫ੍ਰੀ ਕੀਤੇ, ਹਾਲਾਂਕਿ ਮੁਫਤਖੋਰੀ ਤੇ ਕਿਸੇ ਵੇਲੇ ਤੁਹਾਡੀ ਸਰ ਤੁਹਾਡੀ ਪਾਰਟੀ ਸਵਾਲ ਖੜੇ ਕਰਦੀ ਹੈ। ਚਲੋ ਤੁਸੀਂ ਕਹਿੰਦੇ ਹੋ ਕਿ ਇਹ ਅਸੀਂ ਚੰਗਾ ਕੰਮ ਕੀਤਾ, ਜਿੰਨਾ ਲੋਕਾਂ ਦਾ ਬਿੱਲ ਮੁਫਤ ਆਉਣ ਲੱਗਿਆ ਅਸੀਂ ਵੀ ਉਹਨਾਂ ਤੇ ਵਾਹ ਵਾਹੀ ਕਰਦੇ ਹਾਂ, ਚਲੋ ਤੁਸੀਂ ਚੰਗਾ ਕੰਮ ਇਹ ਭਾਈ ਕਰਤਾ। ਬੀਬਾ ਜੀ ਵੀ ਇਹੀ ਕਹਿੰਦੇ ਨਜ਼ਰ ਆਏ ਕਿ ਭਾਈ ਜਿੱਥੇ ਅਸੀਂ ਚੰਗਾ ਕੰਮ ਕਰਦੇ ਹਾਂ ਉੱਥੇ ਤੱਕ ਕਿਹਾ ਕਰੋ। ਪਰ ਉਹਦੇ ਉਲਟ ਨਸ਼ੇ ਦੀ ਤੁਸੀਂ ਕੀ ਗੱਲ ਕੀਤੀ ਸੀ, ਨਸ਼ਾ ਵਧਿਆ ਜਾਂ ਘਟਿਆ ਇਹ ਲੋਕ ਜਾਣਦੇ ਨੇ। ਭ੍ਰਿਸ਼ਟਾਚਾਰ ਦੀ ਗੱਲ ਕਰੀ ਸੀ, ਭ੍ਰਿਸ਼ਟਾਚਾਰ ਵਧਿਆ ਜਾਂ ਘਟਿਆ ਇਹ ਲੋਕ ਜਾਣਦੇ ਨੇ। ਬੇਰੁਜ਼ਗਾਰੀ ਦੀ ਗੱਲ ਕਰੀ ਸੀ, ਬੇਰੁਜ਼ਗਾਰੀ ਖਤਮ ਹੋਈ ਜਾਂ ਬੇਰੁਜ਼ਗਾਰੀ ਵਧੀ ਇਹ ਆਮ ਲੋਕ ਜਾਣਦੇ ਨੇ। ਮਤਲਬ ਜਦੋਂ ਹਲਕੇ ਦੇ MLA ਨੂੰ ਇੱਕ ਨੌਜਵਾਨ ਦੇ ਵੱਲੋਂ ਸਵਾਲ ਕੀਤੇ ਜਾਣੇ ਜਾਂਦੇ ਨੇ, ਉਹਨਾਂ ਨੂੰ ਦੱਸਿਆ ਜਾਂਦਾ ਉਹਨਾਂ ਦੀਆਂ ਸਮੱਸਿਆਵਾਂ ਕੀ ਨੇ, ਉਹ ਉਹ ਸਮੱਸਿਆਵਾਂ ਦਾ ਹੱਲ ਕਰਨਾ ਉਹ ਤਾਂ ਵੱਖਰੀ ਗੱਲ ਆ, ਉਹ ਸਮੱਸਿਆਵਾਂ ਦੇ ਉੱਪਰ ਬੀਬਾ ਜੀ ਵੱਲੋਂ ਗੱਲ ਵੀ ਨਹੀਂ ਕੀਤੀ ਗਈ। ਸਿਰਫ ਤਿੰਨ ਮੁੱਦੇ ਰੱਖੇ ਗਏ, ਉਹਨਾਂ ਤਿੰਨਾਂ ਮੁੱਦਿਆਂ ਦੇ ਵਿੱਚੋਂ ਸਿਰਫ ਤੇ ਸਿਰਫ ਇੱਕ ਮੁੱਦੇ ਤੇ ਗੱਲ ਵੀ ਕੈਸੀ ਕੀਤੀ ਗਈ ਕਿ ਇਹ ਮੇਰੇ ਧਿਆਨ ਦੇ ਵਿੱਚ ਨਹੀਂ ਸੀ, ਹੁਣ ਮੇਰੇ ਧਿਆਨ ਦੇ ਵਿੱਚ ਆ, ਇਸ ਤੋਂ ਬਾਅਦ ਅਸੀਂ ਹੱਲ ਕਰਾਂਗੇ। ਫਿਰ ਬੀਬਾ ਜੀ ਪੰਚਾਇਤਾਂ ਦੀ ਗੱਲ ਕਰਦੇ ਨੇ, ਮਤਲਬ ਆਪਦੀ ਵਾਹ ਵਾਹੀ ਗਿਣਾਉਂਦੇ ਨੇ ਕਿ ਸਾਡੇ ਹਲਕੇ ਦੇ ਸੱਠ ਪਿੰਡ ਨੇ, ਸੱਠ ਪਿੰਡਾਂ ਦੇ ਵਿੱਚ ਜੋ ਲੋਕਾਂ ਨੇ ਕਹਿਤਾ ਉਹ ਚੀਜ਼ ਜਿਹੜੀ ਪਰ ਖਿੜੇ ਮੱਥੇ ਅਸੀਂ ਪ੍ਰਵਾਨ ਕੀਤੀ। ਤਾਂ ਮੈਂ ਬੀਬਾ ਜੀ ਨੂੰ ਦੱਸ ਦੇ ਮੈਂ ਦੱਸ ਦੇਣਾ ਚਾਹੁੰਦਾ ਕਿ ਜੱਜਲ ਪਿੰਡ ਆ, ਤੁਹਾਡੇ ਹੀ ਹਲਕੇ ਦਾ ਪਿੰਡ ਆ। ਬੀਤੇ ਕੱਲ੍ਹ ਹੀ ਮੈਂ ਉੱਥੇ ਜਾ ਕੇ ਰਿਪੋਰਟਿੰਗ ਕਰਕੇ ਆਇਆ। ਉਸ ਪਿੰਡ ਦੇ ਵਿੱਚ ਗਲੀਆਂ ਕੁਝ ਆਮ ਆਦਮੀ ਪਾਰਟੀ ਦੇ ਵਰਕਰ, ਕਿਉਂਕਿ ਇਹ ਉਸ ਪਿੰਡ ਦੇ ਮੌਜੂਦਾ ਸਰਪੰਚ ਦੇ ਇਲਜ਼ਾਮ ਨੇ ਕਿ ਆਮ ਆਦਮੀ ਪਾਰਟੀ ਦੇ ਵਰਕਰ ਨੇ ਜਿਨ੍ਹਾਂ ਨੇ ਗਲੀਆਂ ਪੁੱਟੀਆਂ ਤੇ ਆਪ ਮੁਹਾਰੇ ਉਹ ਗਲੀਆਂ ਦੀ ਚੁਣਵਾਈ ਕਰ ਰਹੇ ਆ। ਉਹ ਕਹਿੰਦੇ ਇੰਨਾ ਵੀ ਕਹਿ ਰਹੇ ਆ ਆਮ ਲੋਕਾਂ ਨੂੰ ਜਿਹੜੇ ਮਤਲਬ ਨਰੇਗਾ ਦੇ ਵਰਕਰ ਆ, ਉਹਨਾਂ ਨੂੰ ਇਹ ਵੀ ਕਹਿ ਰਿਹਾ ਤੁਸੀਂ ਸਰਪੰਚ ਤੋਂ ਕੀ ਲੈਣਾ, ਤੁਸੀਂ ਇੱਥੇ ਆਓ, ਜਿਹੜਾ ਕੰਮ ਕਰਵਾਉਣਾ ਇਹ ਕੰਮ ਅਸੀਂ ਤੁਹਾਡਾ ਕਰ ਅਸੀਂ ਕਰਵਾ ਕੇ ਦਿੰਦੇ ਹਾਂ। ਤਾਂ ਉਹ ਇਹ ਵੀ ਕਹਿੰਦੇ ਨੇ ਕਿ ਸਾਡੇ ਸਿਰ ਤੇ ਐਮਐਲਏ ਦਾ ਹੱਥ ਆ। ਤਾਂ ਬੀਬਾ ਜੀ ਤੁਸੀਂ ਤਾਂ ਕਹਿੰਦੇ ਹੋ ਜੋ ਆਮ ਲੋਕਾਂ ਨੇ ਕਹਿ ਦਿੱਤਾ, ਜੋ ਆਮ ਲੋਕਾਂ ਨੇ ਫਤਵਾ ਦਿੱਤਾ, ਉਹ ਖਿੜੇ ਮੱਥੇ ਪ੍ਰਵਾਨ। ਤੇ ਫਿਰ ਫਤਵਾ ਤਾਂ ਜੱਜਲ ਪਿੰਡ ਦੇ ਲੋਕਾਂ ਨੇ ਵੀ ਇੱਕ ਮਲਕੀਤ ਸਿੰਘ ਰਾਜੂ, ਰਾਜੂ ਸ਼ਾਇਦ ਨਵਾਂ ਮਲਕੀਤ ਸਿੰਘ ਰਾਜੂ ਨੂੰ ਦਿੱਤਾ ਸੀ, ਉਹ ਤਾਂ ਸਰਪੰਚ ਲੋਕਾਂ ਨੇ ਬਣਾਤਾ ਸੀ, ਇੱਕ ਸੌ ਸ਼ਾਇਦ ਉਣਹੱਤਰ ਵੋਟਾਂ ਤੇ ਉਹ ਜਿੱਤਿਆ। ਹੁਣ ਤਾਂ ਫਿਰ ਵੀ ਕੰਮ ਜਿਹੜੇ ਹੈਗਾ ਤੁਹਾਡੇ ਖੁਦ ਦੇ ਵਰਕਰ ਕਰਵਾ ਰਹੇ ਆ, ਸ਼ਰੇਆਮ ਸਪਸ਼ਟ ਤੌਰ ਤੇ ਜਿਹੜੇ ਹੈਗੇ ਇਲਜ਼ਾਮ ਲੱਗ ਰਹੇ ਆ। ਫਿਰ ਉਹ ਜਿਹੜਾ ਫਤਵਾ ਦਿੱਤਾ ਉਹ ਫਿਰ ਉਹ ਫਿਰ ਕਿਸ ਹਿੱਸੇ ਆ? ਔਰ ਅਗਲੀ ਗੱਲ ਜਿਹੜੀ ਮੈਂ ਪਹਿਲਾਂ ਵੀ ਕੀਤੀ ਸੀ ਅੱਠ ਸਾਲ ਦੀ, ਉੱਥੋਂ ਨੌਜਵਾਨ ਕਹਿੰਦਾ ਕਿ ਤੁਸੀਂ ਅੱਠ ਸਾਲਾਂ ਬਾਅਦ ਆਏ ਹੋ, ਪਰ ਬੀਬਾ ਜੀ ਉੱਥੇ ਖੜ੍ਹੇ ਹੋ ਕਿ ਨਹੀਂ ਅੱਠ ਨਹੀਂ ਮੈਂ ਸੱਤ ਸਾਲਾਂ ਬਾਅਦ ਆਈ ਹਾਂ। ਇੱਕ ਐਮ ਐਲ ਏ ਦਾ ਇੱਕ ਪਿੰਡ ਦੇ ਵਿੱਚ ਸੱਤ ਸਾਲਾਂ ਬਾਅਦ ਆਉਣਾ, ਬੀਬਾ ਜੀ ਸ਼ਾਇਦ ਉਹਨੂੰ ਪ੍ਰਾਊਡ ਦੇ ਨਾਲ ਕਹਿ ਰਿਹਾ ਕਿ ਨਹੀਂ ਨਹੀਂ ਮੈਂ ਸੱਤ ਸਾਲਾਂ ਬਾਅਦ ਆਈ ਹਾਂ। ਫਿਰ ਇੱਕ ਗੱਲ ਤਾਂ ਮੈਂ ਬੀਬਾ ਦੀ ਸ਼ਲਾਘਾ ਵੀ ਕਰਨਾ ਚਾਹੂੰਗਾ, ਪ੍ਰਸ਼ੰਸਾ ਵੀ ਕਰੂੰਗਾ। ਬੀਬਾ ਜੀ ਖੁਦ ਮੰਨੇ ਨੇ ਕਿ ਹੋ ਸਕਦਾ ਸਾਡੇ ਤੋਂ ਊਣਤਾਈਆਂ ਰਹੀਆਂ ਹੋਣ, ਹੋ ਸਕਦਾ ਸਾਡੇ ਤੋਂ ਕਮੀਆਂ ਰਹੀਆਂ ਹੋਣ, ਪਰ ਅਸੀਂ ਕਹਿੰਦੇ ਕੁਝ ਚੰਗੇ ਕੰਮ ਵੀ ਕੀਤੇ ਆ। ਮਤਲਬ ਆਪ ਖੁਦ ਇਹਨਾਂ ਗੱਲਾਂ ਤੇ ਤਾਂ ਆ ਗਏ ਕਿ ਊਣਤਾਈਆਂ ਰਹੀਆਂ, ਕਮੀਆਂ ਰਹੀਆਂ, ਪਰ ਬੀਬਾ ਜੀ ਹੁਣ ਕਿੰਨੀਆਂ ਊਣਤਾਈਆਂ ਰਹੀਆਂ ਨੇ, ਕਿੰਨੀਆਂ ਕਮੀਆਂ ਰਹੀਆਂ ਨੇ, ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਲੋਕ ਦੱਸਣਗੇ। ਨਾਲੇ ਇੱਕ ਗੱਲ ਹੋਰ ਆ ਕਿ ਜਦੋਂ ਐਮ ਐਲ ਏ ਨੂੰ ਸਵਾਲ, ਲੀਡਰਾਂ ਨੂੰ ਕੋਈ ਸਵਾਲ ਕਰਦਾ ਤਾਂ ਉਦੋਂ ਗੁੱਸੇ ਨਹੀਂ ਹੋਣਾ ਚਾਹੀਦਾ। ਬੀਬਾ ਜੀ ਉੱਥੇ ਥੋੜ੍ਹੇ ਜਿਹੇ ਗੁੱਸੇ ਦੇ ਵਿੱਚ ਜ਼ਰੂਰ ਲੱਗੇ, ਜਿਵੇਂ ਉਸ ਨੌਜਵਾਨ ਨੂੰ ਜਵਾਬ ਵੀ ਦਿੱਤਾ, ਇੱਕ ਦੋ ਗੱਲਾਂ ਦੇ ਉੱਪਰ ਜਵਾਬ ਵੀ ਦਿੰਦੇ ਜਿਹੜੇ ਹੈਗੇ ਉਹ ਨਜ਼ਰ ਆਏ। ਕਿਉਂਕਿ ਤੁਹਾਡੇ ਖੁਦ ਦੇ ਲੀਡਰ ਨੇ ਭਗਵੰਤ ਸਿੰਘ ਮਾਨ, ਤੁਹਾਡੇ ਖੁਦ ਦੇ ਲੀਡਰ ਤਾਂ ਕਹਿੰਦੇ ਹੁੰਦੇ ਨੇ, ਉਹ ਹੁਣ ਤੱਕ ਉਹ ਵੀ ਉਹੀ ਕਹਿੰਦੇ ਰਹੇ ਨੇ ਕਿ ਭਾਈ ਲੀਡਰਾਂ ਨੂੰ ਸਵਾਲ ਕਰਿਆ ਕਰੋ, ਇਹ ਤੁਹਾਡੀਆਂ ਵੋਟਾਂ ਦੇ ਨਾਲ ਬਣ ਕੇ ਆਉਂਦੇ ਨੇ। ਤੇ ਤੁਸੀਂ ਇੱਕ ਪਿੰਡ ਦੇ ਵਿੱਚ ਸੱਤਾਂ ਸਾਲਾਂ ਬਾਅਦ ਆਉਣੇ ਹੋ ਤੇ ਸੱਤਾਂ ਸਾਲਾਂ ਬਾਅਦ ਜੇ ਕੋਈ ਤੁਹਾਨੂੰ ਸਵਾਲ ਕਰਦਾ ਆ ਤਾਂ ਕੀ ਗੱਲ ਜੀ ਫਿਰ ਉਹ ਸਵਾਲ ਵੀ ਨਾ ਕਰੇ? ਸਵਾਲ ਕਰਨਾ ਉੱਥੇ ਬਣਦਾ, ਸਵਾਲ ਕੀਤਾ, ਸਵਾਲਾਂ ਦੇ ਜਵਾਬ ਕਿੰਨੇ ਕੁ ਆਏ ਉਹ ਤਾਂ ਅਸੀਂ ਸਾਰਿਆਂ ਉਹ ਤਾਂ ਅਸੀਂ ਦੇਖੀ ਆ, ਸਭ ਪੂਰੀ ਦੀ ਪੂਰੀ ਸਪੀਚ ਸੁਣੀ ਆ। ਸਵਾਲ ਕੀਤੇ, ਸਵਾਲਾਂ ਦੇ ਜਵਾਬ ਜਿਸ ਪੱਧਰ ਤੱਕ ਆਉਣੇ ਚਾਹੀਦੇ ਸੀ ਉਸ ਪੱਧਰ ਤੱਕ ਨਹੀਂ ਆਏ। ਜਿਸ ਤਰ੍ਹਾਂ ਦੀ ਚੁੱਪੀ ਐਮ ਐਲ ਏ ਬਲਜਿੰਦਰ ਕੌਰ ਹੋਰਾਂ ਦੀ ਨਸ਼ੇ ਦੇ ਮੁੱਦੇ ਤੇ ਰਹੀ, ਜਿਸ ਤਰ੍ਹਾਂ ਤਰ੍ਹਾਂ ਦੀ ਚੁੱਪੀ ਐਮ ਐਲ ਏ ਬਲਜਿੰਦਰ ਕੌਰ ਹੋਰਾਂ ਦੀ ਉਹ ਉੱਥੋਂ ਦੇ ਐਜੂਕੇਸ਼ਨ ਦੀ ਜਿਸ ਤਰ੍ਹਾਂ ਦੇ ਨਾਲ ਸਵਾਲ ਸੀ ਉਹਦੇ ਤੇ ਰਹੀ, ਤਾਂ ਉੱਥੋਂ ਲੱਗਦਾ ਸੀ ਕਿ ਕਿਤੇ ਨਾ ਕਿਤੇ ਉਹਨਾਂ ਦੇ ਜ਼ਿਹਨ ਦੇ ਵਿੱਚ ਵੀ ਹੈ ਕਿ ਜਿਹੜੇ ਨਸ਼ੇ ਦੀ ਇਹ ਗੱਲ ਕਰ ਰਹੇ ਆ ਉਹ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਹੋਣਾ ਚਾਹੀਦਾ ਸੀ, ਪਰ ਉਹ ਨਸ਼ਾ ਪੰਜਾਬ ਦੇ ਵਿੱਚੋਂ ਖਤਮ ਨਹੀਂ ਹੋਇਆ। ਪੰਜਾਬ ਦਾ ਵੱਖਰੀ ਗੱਲ ਕਰ ਲਈਏ, ਸਾਡੇ ਹਲਕੇ ਦਾ ਪਿੰਡ ਜਿਹੜਾ ਸ਼ੇਰਗੜ੍ਹਾ ਸੀ ਇੱਥੋਂ ਵੀ ਨਸ਼ਾ ਜਿਹੜਾ ਖਤਮ ਨਹੀਂ ਕਰ ਸਕੇ। ਤਾਂ ਹੁਣ ਇਹ ਆ ਕਿ ਜਦੋਂ ਦੂਸਰੀਆਂ ਸਰਕਾਰਾਂ ਸੀ ਤਾਂ ਉਦੋਂ ਸਵਾਲ ਉਹਨਾਂ ਨੂੰ ਲੋਕ ਕਰਦੇ ਸੀ, ਤਾਂ ਉਦੋਂ ਸ਼ਾਇਦ ਇਹ ਲੋਕ ਇਹਨਾਂ ਨੂੰ ਚੰਗੇ ਲੱਗਦੇ ਸੀ, ਹੁਣ ਸ਼ਾਇਦ ਇਹ ਲੋਕ ਚੰਗੇ ਨਾ ਲੱਗਣ। ਕਿਉਂ? ਕਿਉਂਕਿ ਹੁਣ ਸਰਕਾਰ ਇਹਨਾਂ ਦੀ ਆ, ਸੱਤਾ ਦੇ ਵਿੱਚ ਇਹ ਨੇ, ਜਿਹੜੀਆਂ ਗੱਲਾਂ ਕਰੀਆਂ ਸੀ ਉਹ ਜਿਸ ਹੱਦ ਤੱਕ ਪੂਰੀਆਂ ਹੋਣੀਆਂ ਚਾਹੀਦੀਆਂ ਸੀ ਉਸ ਹੱਦ ਤੱਕ ਪੂਰੀਆਂ ਨਹੀਂ ਹੋਈਆਂ, ਤੇ ਹੁਣ ਉਹੀ ਲੋਕ ਸਵਾਲ ਕਰਦੇ ਨੇ। ਸਵਾਲ ਤਾਂ ਆਉਣ ਵਾਲੇ ਦਿਨਾਂ 'ਚ ਬੀਬਾ ਜੀ ਇਹ ਵਧਣੇ ਨੇ, ਕਿਉਂਕਿ ਹਾਲੇ ਸਾਡੇ ਦੋ ਸਾਲ ਪਏ ਨੇ। ਹਾਲੇ ਤੁਸੀਂ ਤੁਹਾਡੇ ਲੀਡਰ ਇਹ ਕਹਿ ਕੇ ਛੁੱਟ ਸਕਦਾ ਕਿ ਅਜੇ ਸਾਡੇ ਦੋ ਸਾਲ ਪਏ ਨੇ ਭਾਈ ਅਸੀਂ ਕਰਾਂਗੇ, ਪਰ ਜਦੋਂ ਇਹ ਵੀ ਦੋ ਸਾਲ ਖਤਮ ਹੋ ਗਏ ਨਾ, ਜਦੋਂ ਅਗਲੀ ਵਾਰ ਤੁਸੀਂ ਵੋਟਾਂ ਮੰਗਣ ਆਏ ਨਾ, ਇਹ ਲੋਕ ਤੁਹਾਨੂੰ ਉਦੋਂ ਦੱਸਣਗੇ ਊਣਤਾਈਆਂ ਕੀ ਹੁੰਦੀਆਂ ਨੇ। ਇਹ ਲੋਕ ਤੁਹਾਨੂੰ ਉਦੋਂ ਦੱਸਣਗੇ ਕਿ ਜਿਹੜੀਆਂ ਕਮੀਆਂ ਰਹੀਆਂ ਨੇ ਉਹ ਕੀ ਹੁੰਦੀਆਂ ਨੇ, ਕਿਉਂਕਿ ਉਹ ਤਾਂ ਪਹਿਲੇ ਤਾਂ ਲੀਡਰ ਸੀ, ਪਹਿਲੇ ਤਾਂ ਅਸੀਂ ਤੁਸੀਂ ਵੀ ਕਹਿੰਦੇ ਹੋ ਕਿ ਉਹ ਤਾਂ ਲੀਡਰ ਸੀ, ਉਹ ਤਾਂ ਸੋਨੇ ਦੇ ਚਮਚੇ ਲੈ ਕੇ ਚਾਂਦੀ ਦੇ ਚਮਚੇ ਲੈ ਕੇ ਜੰਮੇ ਹੋਏ ਸੀ, ਪਰ ਤੁਸੀਂ ਤਾਂ ਇਹ ਕਹਿੰਦੇ ਸੀ ਨਾ ਕਿ ਆਮ ਘਰਾਂ 'ਚ ਉੱਠੇ ਆ, ਤੁਸੀਂ ਤਾਂ ਇਹ ਕਹਿੰਦੇ ਸੀ ਨਾ ਕਿ ਪਿੰਡਾਂ ਦੀਆਂ ਸੱਥਾਂ 'ਚੋਂ ਸਰਕਾਰ ਚੱਲੂਗੀ। ਫਿਰ ਹੁਣ ਪਿੰਡਾਂ ਦੀਆਂ ਸੱਥਾਂ ਦੇ ਵਿੱਚੋਂ ਸਰਕਾਰ ਚਲਾਉਣ ਵਾਲੇ ਵੀ ਆਪਣੇ ਵਾਅਦੇ ਪੂਰੇ ਨਹੀਂ ਕਰ ਸਕੇ। ਪਿੰਡਾਂ ਦੀਆਂ ਸੱਥਾਂ 'ਚੋਂ ਸਰਕਾਰਾਂ ਚਲਾਉਣ ਵਾਲਿਆਂ ਨੇ ਜੋ ਕੁਝ ਕਿਹਾ ਸੀ ਕਿ ਉਹਨਾਂ ਤੋਂ ਵੀ ਫਿਰ ਪੂਰਾ ਨਹੀਂ ਹੋਇਆ। ਹਾਲਾਂਕਿ ਇਹ ਆਉਣ ਵਾਲਾ ਸਮਾਂ ਦੱਸੂਗਾ। ਤਾਂ ਮੈਂ ਇੱਥੇ ਅਖੀਰ ਤੇ ਇਹੀ ਗੱਲ ਕਹੂੰਗਾ ਕਿ ਜੇਕਰ ਤੁਹਾਡੇ ਹਲਕੇ ਦੇ ਵਿੱਚ ਕਿਤੇ ਵੀ M L A, M P ਕੋਈ ਵੀ ਲੀਡਰ ਆਉਂਦਾ ਨਾ, ਉਹਨਾਂ ਨੂੰ ਸਵਾਲ ਜ਼ਰੂਰ ਕਰਿਆ ਕਰੋ, ਇਸ ਨੌਜਵਾਨ ਦੇ ਵਾਂਗੂ, ਜਗਸੀਰ ਸਿੰਘ ਦੇ ਵਾਂਗੂ ਸਵਾਲ ਜ਼ਰੂਰ ਕਰਿਆ ਕਰੋ। ਘੱਟੋ ਘੱਟ ਇਸ ਸਵਾਲ ਦੇ ਨਾਲ ਲੀਡਰਾਂ ਨੂੰ ਇੰਨਾ ਕੁ ਤਾਂ ਪਤਾ ਲੱਗੇ, ਇੰਨੇ ਕੁ ਤਾਂ ਇਹਨਾਂ ਨੂੰ ਕੰਨ ਹੋ ਜਾਣ ਕਿ ਸਵਾਲ ਇਕੱਲੇ ਜਿਹੜੇ ਅਕਾਲੀ ਕਾਂਗਰਸੀ ਸੀ ਉਹਨਾਂ ਨੂੰ ਨਹੀਂ ਹੁੰਦੇ, ਇਹ ਸਵਾਲ ਸਾਨੂੰ ਵੀ ਹੋਣਗੇ ਤੇ ਸਵਾਲ ਆਉਣ ਵਾਲੇ ਟਾਈਮ ਦੇ ਵਿੱਚ ਵਧਣਗੇ। ਤੇ ਸਵਾਲ ਉਹੀ ਆ ਕਿ ਇਹਨਾਂ ਦੇ ਗਲੇ ਦੀ ਹੱਡੀ ਇਹੀ ਸਵਾਲਾਂ ਨੇ ਬਣਨਾ, ਕਿਉਂਕਿ ਭਗਵੰਤ ਸਿੰਘ ਮਾਨ ਤਾਂ ਬਹੁਤ ਕੁਝ ਕਹਿੰਦੇ ਹੁੰਦੇ ਸੀ, ਉਹ ਤਾਂ ਕਹਿੰਦੇ ਸੀ ਕਿ ਡਲਾ ਤੋਂ ਡਲਾ ਹੋਤਾ ਹੈ, ਪਰ ਹੁਣ ਮੈਨੂੰ ਲੱਗਦਾ ਇਹ ਸਵਾਲ ਵੀ ਇਹਨਾਂ ਦੇ ਡਲਿਆਂ ਵਾਂਗੂ ਵੱਜੇ ਆ, ਜਿਹੜੇ ਇੱਕ ਬੀਬਾ ਬਲਜਿੰਦਰ ਕੌਰ ਦੇ ਵੱਜੇ ਨੇ, ਸਵਾਲ ਵੀ ਡਲਿਆਂ ਵਾਂਗੂ ਵੱਜੇ ਆ। ਤੇ ਇਕੱਲੇ ਬੀਬਾ ਬਲਜਿੰਦਰ ਕੌਰ ਦੀ ਗੱਲ ਨਹੀਂ, ਇਹ ਮੈਨੂੰ ਲੱਗਦਾ ਆਉਣ ਵਾਲੇ ਜਿੰਨੇ ਹਲਕਿਆਂ ਦੇ ਐਮਐਲਏ ਵੀ ਜੇਕਰ ਕਿਸੇ ਨਾ ਕਿਸੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਆਉਣਗੇ ਤਾਂ ਕੋਈ ਨਾ ਕੋਈ ਜਗਸੀਰ ਸਰ ਸਿੰਘ ਵਰਗਾ ਉੱਠੂਗਾ ਜ਼ਰੂਰ ਤੇ ਉਹ ਸਵਾਲ ਜ਼ਰੂਰ ਕਰੂਗਾ, ਤੇ ਉਹ ਫਿਰ ਸਵਾਲ ਜਿਹੜਾ ਨਾ ਉਹ ਇਹਨਾਂ ਦੇ ਡਲਿਆਂ ਵਾਂਗੂ ਹੀ ਵੱਜੂਗਾ।